ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਪਿਛਲੇ ਦਿਨਾਂ ਤੋਂ ਆਪਾਂ ਚੱਲ ਰਹੇ ਸੀ ਜੀ ਬਿਮਾਰ, ਬਿਲਕੁਲ ਐਨਰਜੀ ਨਹੀਂ ਸੀਗੀ ਮੇਰੇ 'ਚ। ਮੈਂ ਬਸ ਇੱਕ ਧੱਕੇ ਨਾਲ ਵੀਡੀਓ ਬਣਾਉਂਦੀ ਸੀ ਹਨਾ, ਤੇ ਹੁਣ ਆਪਾਂ ਠੀਕ ਆਂਗੇ ਚਲੋ। ਤੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਅੱਜ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਹਨਾ, ਫਾਸਟਲੀ ਆਪਣੇ ਆਰਡਰ ਕਰ ਦਿਓ। ਤੇ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇਗੇ ਵਧੀਆ ਸੋਹਣੇ ਪਾਰਟੀ ਵੇਅਰ ਸੂਟ ਨੇਗੇ, ਤੁਸੀਂ ਛੋਟੇ ਮੋਟੇ ਜਿੱਦਾਂ ਹੁਣ ਫੰਕਸ਼ਨ ਆ ਰਹੇ ਨੇਗੇ ਹਨਾ, ਉਸ ਤਰ੍ਹਾਂ ਤੁਸੀਂ ਇਹਨਾਂ ਨੂੰ ਪਾ ਸਕਦੇ ਹੋਗੇ ਸੂਟਾਂ ਨੂੰ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਹੈਗੀ ਵਰਕ ਕੀਤੇ ਸੂਟ। ਵਰਕ ਕੀਤੇ ਹੋਏ ਸੂਟ ਕਾਫੀ ਨੇਗੇ। ਅੱਜ ਆਪਾਂ ਦੁਪੱਟੇ ਰੈਡੀ ਕਰਨੇ ਦੇ ਕੇ ਆਏਗੇ ਕਿਉਂਕਿ ਪੇਸਟਿੰਗ ਵਗੈਰਾ ਕਰਾਈ ਹੈ ਦੁਪੱਟਿਆਂ ਤੇ। ਫਿਰ ਐ ਹੁੰਦਾ ਵੀ ਹਰ ਇੱਕ ਚੀਜ਼ ਆਪਾਂ ਹਰ ਕਸਟਮਰ ਨੂੰ ਵਧੀਆ ਤਰੀਕੇ ਨਾਲ ਰੈਡੀ ਕਰਕੇ ਦਈਏ ਹਨਾ ਜੀ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਇਹ ਪ੍ਰਿੰਟ ਦੇ ਉੱਪਰ ਆਪਾਂ ਵਰਕ ਕੀਤਾ ਸੀਗਾ ਸੂਟ ਬਹੁਤ ਜ਼ਿਆਦਾ। ਇਹ ਜਿਹੜਾ ਪ੍ਰਿੰਟ ਸੀਗਾ 2750 ਦਾ ਸੀਗਾ। ਇਹਦੇ ਵਿੱਚ ਆਪਣੇ ਕੋਲੇ ਹੋਰ ਕਲਰ ਅਵੇਲੇਬਲ ਹੈਗੇ ਨੇਗੇ, ਪਰ ਸੇਮ ਨਹੀਂ ਹੈਗਾ। ਇਸ ਤਰ੍ਹਾਂ ਆਪਾਂ ਦੇਖੋ ਘੇਰੇ ਤੇ ਇਹਦੇ ਵਰਕ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਵਰਕ ਹੈਗਾ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਸੇਮ ਆਪਾਂ ਬਾਜੂ ਤੇ ਵੀ ਇਸ ਤਰ੍ਹਾਂ ਵਰਕ ਰੱਖਿਆ ਹੈਗਾ। ਤੇ ਜਿਹੜੀ ਸਟਿਚਿੰਗ ਹੈਗੀ ਆਪਾਂ ਇਸ ਤਰ੍ਹਾਂ ਕੀਤੀ ਹੋਈ ਆ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਸਟਿਚਿੰਗ ਦੀ, ਬਿਲਕੁਲ ਆਪਣੀ ਜਿਹੜੀ ਸਟਿਚਿੰਗ ਹੋਊਗੀ ਓਕੇ ਹੋਊਗੀ। ਪਿਛਲਾ ਨੈਕ ਦੇਖੋ ਤੁਸੀਂ, ਪਰਫੈਕਟ ਹੈ ਜਮਾ ਐਨ, ਠੀਕ ਹੈ ਜੀ। ਤੇ ਇਹਦੇ ਜਿਹੜਾ ਬਾਟਮ ਹੈਗੀ, ਬਾਟਮ ਤੇ ਹੈਗਾਗਾ ਹੈਵੀ ਵਰਕ। ਇਹਦਾ ਜਿਹੜਾ ਦੁਪੱਟਾ ਹੈਗਾ ਉਹ ਰੈਡੀ ਪਿਆ ਹੈਗਾ, ਦੁਪੱਟਾ ਫਿਲਹਾਲ ਮੈਂ ਨਹੀਂ ਚੱਕਿਆ ਹੈਗਾ। Tie and dye plus ਲੈਸ ਲੱਗੀ ਹੋਈ ਹੈ ਦੁਪੱਟੇ ਤੇ। ਤੇ ਮੈਂ ਦੁਪੱਟਾ ਵੀਡੀਓ ਦੇ ਵਿੱਚ ਮੈਂ ਭੁੱਲ ਗਈ ਹਨਾ, ਚਲੋ ਤੁਸੀਂ ਵਰਕ ਦੇਖ ਲਓ। ਤੇ ਜਿਹੜੀਆਂ ਆਪਾਂ ਇਸ ਤਰ੍ਹਾਂ ਦੀਆਂ ਰੀਲਸ ਵਗੈਰਾ ਹੁੰਦੀਆਂ ਨੇ ਵਰਕ ਵਾਲੇ ਸੂਟਾਂ ਦੀ ਹਨਾ, ਆਪਾਂ ਸਾਰੀਆਂ ਇੰਸਟਾਗ੍ਰਾਮ ਤੇ ਪਾਉਂਦੇ ਹੁੰਦੇ ਆਂਗੇ। ਤੁਸੀਂ ਮੈਨੂੰ ਜੇ ਇੰਸਟਾਗ੍ਰਾਮ ਤੋਂ ਦੇਖ ਰਹੇ ਹੋਗੇ ਤੇ ਆਪਾਂ ਨੂੰ ਜਰੂਰ ਫੋਲੋ ਕਰੋ। ਜਿੰਨਾ ਆਪਣਾ YouTube ਤੇ ਤੁਸੀਂ ਸਾਰਿਆਂ ਨੇ ਮੇਰਾ ਸਾਥ ਦਿੱਤਾ ਹੈਗਾ, ਵੱਧ ਤੋਂ ਵੱਧ ਤੁਸੀਂ ਮੈਨੂੰ ਉਧਰ ਵੀ ਫੋਲੋ ਕਰੋ। ਤੁਹਾਡਾ ਤਹਿ ਦਿਲੋਂ ਧੰਨਵਾਦ ਮੇਰੀ ਇੰਨੀ ਸਪੋਰਟ ਕਰਨ ਲਈ, ਮੈਂ ਤੁਹਾਡਾ thank you ਕਰਦੀ ਨਹੀਂ ਥੱਕਦੀ ਹੈਗੀ। ਤੇ ਅੱਗੇ ਵੀ ਮੈਨੂੰ ਇੰਨੀ ਸਪੋਰਟ ਕਰਿਓ। ਬਹੁਤ ਸਾਰੀਆਂ ਭੈਣਾਂ ਹਨਾ ਕਾਫੀ ਜਿਹੜੀਆਂ ਬਾਹਰ ਤੋਂ ਦੇਖਦੀਆਂ ਨੇਗੇ, ਕਾਫੀ ਭੈਣਾਂ ਆਪਾਂ ਆਪਣੇ ਤੋਂ ਸੂਟ ਰੈਡੀ ਕਰਵਾ ਰਹੇ ਨੇਗੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋਗੇ, ਜ਼ਰੂਰ ਤੁਸੀਂ ਵੀ ਚੈਨਲ ਮਤਲਬ ਸੂਟ ਰੈਡੀ ਕਰਵਾਇਓ। ਤੇ ਕਾਫੀ ਭੈਣਾਂ ਮੇਰੇ ਕੋਲੇ ਵਿਜ਼ਿਟ ਕਰਨ ਨੂੰ ਕਹਿੰਦੀਆਂ ਹੁੰਦੀਆਂ ਨੇ, ਫੋਨ ਆਉਂਦੇ ਹੁੰਦੇ ਨੇ। ਜੇ ਤੁਸੀਂ ਮੇਰੇ ਨੇੜੇ ਤੇੜੇ ਦੇ ਹੋਗੇ ਹਨਾ, ਤਾਂ ਤੁਸੀਂ ਮੇਰੇ ਕੋਲੇ ਵਿਜ਼ਿਟ ਕਰ ਸਕਦੇ ਹੋਗੇ। ਦੂਰ ਦਾ ਇਦਾਂ ਹੁੰਦਾ ਵੀ ਤੁਸੀਂ ਐਡੀ ਦੂਰੋਂ ਆਓਗੇ ਹਨਾ, ਤੇ ਬਾਕੀ ਤੁਹਾਡੀ ਚਲੋ ਆਪਣੀ ਮਰਜ਼ੀ ਹੈ, ਤੁਸੀਂ ਆਉਣਾ ਚਾਹੁੰਦੇ ਹੋਗੇ ਆ ਸਕਦੇ ਹੋਗੇ। ਐਡਰੈਸ ਹੈਗਾ ਮੇਰਾ, WhatsApp ਤੇ ਲੈ ਸਕਦੇ ਹੋਗੇ, ਕਾਲ ਕਰਕੇ ਪੁੱਛ ਸਕਦੇ ਹੋ ਤੁਸੀਂ ਮੈਨੂੰ। ਤੇ ਇਸ ਤਰ੍ਹਾਂ ਆਪਾਂ ਇਹਦੀ ਬਾਟਮ ਤੇ ਵਰਕ ਰੱਖਿਆ ਜੀ, ਦੇਖੋ ਪੈਚ ਲਗਾ ਕੇ ਆਪਾਂ ਸਾਰਾ ਇੰਨਾ ਸੋਹਣਾ ਸੂਟ ਰੈਡੀ ਕੀਤਾ ਹੈਗਾ। ਇਹ ਸਾਰੀਆਂ ਰੀਲਸ ਵਗੈਰਾ ਤੁਸੀਂ ਪ੍ਰੋਪਰ ਹਨਾ ਉਹ ਤੇ ਵੀ ਦੇਖ ਸਕਦੇ ਹੋਗੇ, ਵੀਡੀਓ ਆਪਾਂ ਪਾਵਾਂਗੇ ਇੰਸਟਾਗ੍ਰਾਮ ਤੇ, ਠੀਕ ਹੈ ਜੀ। ਤੁਸੀਂ ਕਰਵਾਉਣਾ ਚਾਹੁੰਦੇ ਹੋ ਇਹਦੇ ਨਾਲ ਦਾ ਵਰਕ ਕਰਵਾ ਸਕਦੇ ਹੋਗੇ।
ਤੇ ਇੱਕ ਤੁਹਾਨੂੰ ਮੈਂ ਹੋਰ ਸੂਟ ਦਿਖਾਉਣੀ ਹੈਗੀ। ਆਪਾਂ ਨਾ ਤਿੰਨ ਸੂਟ ਰੈਡੀ ਕਰਵਾਏ ਨੇਗੇ। ਦੇਖੋ, ਇਹ ਆਪਣੇ ਬੱਚਿਆਂ ਦੇ ਸੂਟ ਨੇਗੇ। ਜੇ ਤੁਸੀਂ ਵੀ ਇਸ ਤਰ੍ਹਾਂ ਆਪਣੇ ਬੱਚਿਆਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਹਜੇ ਸਟਿਚ ਨਹੀਂ ਹੋਏ ਹੈਗੇ, ਤਾਂ ਕਰਵਾ ਸਕਦੇ ਹੋਗੇ। ਆਪਾਂ ਮਤਲਬ ਮਸ਼ੀਨ ਵਰਕ ਦੇ ਸੂਟ ਰੈਡੀ ਕਰਵਾਏ ਨੇ। ਦੇਖੋ ਕਿੰਨੇ ਜ਼ਿਆਦਾ ਸੋਹਣੇ ਨੇਗੇ। ਇਹ ਹੈ ਜੀ, ਇਹ ਆਪਾਂ ਕਾਟਨ ਤੇ ਕਰਵਾਏ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹ ਹੈਗਾ ਜੀ ਫਰੰਟ ਆਏਗਾ। ਸੇਮ ਸੂਟ ਇੱਕੋ ਜਿਹੇ ਤਿੰਨ ਆਪਾਂ ਰੈਡੀ ਕੀਤੇ ਨੇਗੇ। ਦੇਖੋ ਜੀ, ਇਸ ਤਰ੍ਹਾਂ ਇਹਦੇ ਮਤਲਬ ਪੌਂਚੇ ਤੇ ਵਰਕ ਹੈ। ਦੋ ਸੂਟ ਮੇਰੀਆਂ ਬੇਟੀਆਂ ਦੇ ਨੇ, ਇੱਕ ਮੇਰੀ ਭਤੀਜੀ ਦਾ ਸੂਟ ਹੈਗਾ, ਸਭ ਤੋਂ ਛੋਟੀ ਹੈਗੀ ਉਹ 3 ਸਾਲ, 3.5 ਸਾਲ ਦੀ। ਤੇ ਤੁਸੀਂ ਉਹਦਾ ਦੇਖੋ, ਬਿਲਕੁਲ ਛੋਟਾ ਜਿਹਾ ਹੈਗਾ। ਉਹ ਤੇ ਵੀ ਆਪਾਂ ਐ ਨਹੀਂ ਹੈਗਾ ਵੀ ਮਾੜਾ ਮੋਟਾ ਜਿਹਾ ਵਰਕ ਕਰਤਾ। ਤੁਸੀਂ ਦੇਖ ਸਕਦੇ ਹੋ ਉਹਦੇ ਵੀ ਸਾਰੇ ਫਰੰਟ ਤੇ ਵਰਕ ਹੈਗਾ, ਸੇਮ ਪੌਂਚੇ ਨੇਗੇ, ਸਾਰਾ ਕੁਝ ਇਦਾਂ ਹੀ ਰੈਡੀ ਕੀਤਾ ਹੈਗਾ ਉਹਦਾ। ਤੇ ਆਹ ਆ ਗਿਆ ਆਪਣੀ ਛੋਟੀ ਬੇਟੀ ਦਾ ਸੂਟ ਹੈਗਾ, ਉਹ ਵੱਡੀ ਦਾ ਸੀ, ਇਹ ਛੋਟੀ ਦਾ ਹੈਗਾ। ਸਲਵਾਰਾਂ ਨੇ ਜਿਹੜੀਆਂ ਸਾਰੀਆਂ ਸੇਮ ਹੀ ਨੇ, ਸਟ੍ਰੇਟ ਸਲਵਾਰਾਂ ਨੇਗੀਆਂ, ਇੱਕੋ ਜਿਹਾ ਹੀ ਵਰਕ ਹੋਇਆ ਹੋਇਆ ਹੈਗਾ। ਤੇ ਇਹ ਬਾਜੂ ਨੇਗੀਆਂ ਵਿੱਚ, ਤੁਸੀਂ ਦੇਖ ਸਕਦੇ ਹੋਗੇ, ਬਾਜੂ ਤੇ ਇਸ ਤਰ੍ਹਾਂ ਡਿਜ਼ਾਈਨ ਹੋਊਗਾ। ਬਾਕੀ ਨਾ ਜਦੋਂ ਇਹ ਸਿਲਾਈ ਹੋ ਗਿਆ, ਆਪਾਂ YouTube ਤੇ ਵੀ ਵੀਡੀਓ ਪਾਵਾਂਗੇ ਤੇ ਆਪਾਂ Instagram ਤੇ ਵੀ ਪਾਵਾਂਗੇ। ਤੁਸੀਂ ਆਪਣੇ ਬੱਚਿਆਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਇਸ ਤਰ੍ਹਾਂ ਕਰਵਾ ਸਕਦੇ ਹੋਗੇ। ਹਜੇ ਤਾਂ ਇਹ ਫੁੱਲ ਸੂਟ ਰੈਡੀ ਹੋਣਗੇ। ਚਲੋ ਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ। ਇੱਕ ਨਾ ਭੈਣਾਂ ਆਹ ਸੂਟ ਮੰਗਦੀਆਂ ਨੇ, ਮੈਂ ਵੀ ਆਪਣਾ ਸੂਟ ਸਿਲਾਈ ਕਰਵਾਇਆ ਹੈਗਾ, ਪਰ ਮੇਰਾ ਹਜੇ ਹੋਇਆ ਨਹੀਂ ਹੈਗਾ। ਜੇ ਇਹਨੂੰ ਤੁਸੀਂ ਬਿਨਾਂ ਦੁਪੱਟੇ ਤੋਂ ਲਓਗੇ ਤਾਂ 2250 ਇਹਦਾ ਰੇਟ ਹੈਗਾ, ਤੁਸੀਂ ਲੈ ਸਕਦੇ ਹੋਗੇ। ਬਰਬਰੀ ਦਾ ਸੂਟ ਹੈਗਾ, ਇਹਦੇ ਨਾਲ ਦਾ ਆਪਣੇ ਕੋਲੇ ਇੱਕ ਸੂਟ ਅਵੇਲੇਬਲ ਹੈਗਾ ਗਾ। ਦੇਖੋ, ਇਸ ਤਰ੍ਹਾਂ ਆਪਾਂ ਪੇਸਟਿੰਗ ਪੱਟੀ ਲਗਾਈ ਹੈਗੀ ਸਾਰੇ ਫੋਰ ਸਾਈਡ। ਜਿਹੜੀ ਇਹਦੀ ਸਲਵਾਰ ਹੈ ਮਜੈਂਟਾ ਕਲਰ ਦੀ ਹੈਗੀ। ਮੈਂ ਆਪਣਾ ਸੂਟ ਇਹਦੇ ਨਾਲ ਦਾ ਸੇਮ ਰੈਡੀ ਕਰਵਾਇਆ, ਦੀਦੀ ਨੇ ਵੀ ਆਪਣੇ ਨਾਲ ਦਾ ਹੀ ਕਰਵਾਇਆ ਹੈਗਾ। ਮੇਰੇ ਨਾਲ ਦੇ ਵੈਸੇ ਕਾਫੀ ਸੂਟ ਵਿਦਆਊਟ ਸਿਲਾਈ ਤੋਂ ਹੀ ਸੇਲ ਹੋ ਗਏ ਸੀਗੇ, ਮੈਂ ਇਹ ਦੁਬਾਰੇ ਲਿਆਂਦੇ ਸੀਗੇ। ਹੁਣ ਇਹਦੇ ਵਿੱਚ ਆਪਾਂ ਦੁਪੱਟੇ ਨਾਲ ਆ ਗਏ ਆਪਣੇ ਕੋਲੇ। ਦੇਖੋ ਜੀ, ਬਰਬਰੀ ਦੇ ਵਿੱਚ ਟਾਈ ਐਂਡ ਡਾਈ ਬਾਟਮ ਨੇਗੀਆਂ। ਦੇਖੋ, ਸੇਮ ਸੂਟ ਹੈਗਾ ਦੁਪੱਟੇ ਨਾਲ ਤੇ ਇਹਦੀ ਬਾਟਮ ਰਹੇਗੀ। ਬਾਟਮ ਤੇ ਤੁਸੀਂ ਵਰਕ ਕਰਵਾ ਸਕਦੇ ਹੋਗੇ ਜਿੱਦਾਂ ਮੈਂ ਤੁਹਾਨੂੰ ਦਿਖਾਇਆਗਾ। ਨਾਲ ਰਹੇਗਾ ਜੀ ਬਰਬਰੀ ਦਾ ਦੁਪੱਟਾ। ਡਾਈ ਤੁਸੀਂ ਦੇਖ ਸਕਦੇ ਹੋਗੇ, ਆਪਾਂ ਸਾਰੇ ਮਤਲਬ ਡਾਈ ਕਰਵਾ ਕੇ ਰੱਖ ਲਏ, ਕਿਉਂਕਿ ਆਪਣੇ ਕੋਲੇ ਟਾਈਮ ਘੱਟ ਹੁੰਦਾ ਹੈਗਾ। ਵਿੱਚ ਦੀ ਜਦੋਂ ਮੈਨੂੰ ਟਾਈਮ ਜਿਹਾ ਲੱਗਿਆ, ਮੈਂ ਡਾਈ ਕਰਵਾ ਲਏ ਸੀਗੇ। ਦੇਖੋ, ਜਿਹੜੇ ਇਹ ਸੂਟ ਦਾ ਪ੍ਰਾਈਸ ਰਹੇਗਾ 3000, ਕਿਉਂਕਿ ਪਲੱਸ ਦੁਪੱਟਾ 625 ਦਾ ਤਾਂ ਦੁਪੱਟਾ ਹੀ ਆਉਂਦਾ ਬਰਬਰੀ ਦਾ। ਫਿਰ ਡਾਈ ਦੇ ਵਿੱਚ ਤੁਸੀਂ ਕਲਰ ਦੇਖ ਸਕਦੇ ਹੋਗੇ, ਕਿੰਨੇ ਕਲਰ ਪਾਏ ਹੋਏ ਨੇ ਸਾਰੇ ਸੂਟ ਨਾਲ ਦੇ। ਤੇ ਬਾਕੀ ਫਿਰ ਜਿਹੜੀ ਬਾਟਮ ਹੈਗੀ ਮੋਡਾਲ ਸਿਲਕ ਦੀ ਹੈਗੀ, ਨਾਲ ਟਾਈ ਐਂਡ ਡਾਈ ਬਾਟਮ ਹੈਗੀ। ਬਰਬਰੀ ਦੀ ਰਹੇਗੀ ਸ਼ਰਟ। ਸ਼ਰਟ ਦੇ ਨੀਚੇ ਤੁਸੀਂ ਟਾਪਟਾ ਲਗਾਇਓ, ਕਾਟਨ, ਸੌਰੀ, ਲਾਈਨਿੰਗ ਨਾ ਲਗਾਇਓ। ਮੈਂ ਤੁਹਾਨੂੰ ਸੁਜੈਸਟ ਕਰੂੰਗੀ ਟਾਪਟਾ, ਕਿਉਂਕਿ ਆਪਾਂ ਇਹਦੇ ਨੀਚੇ ਵੀ ਟਾਪਟਾ ਲਗਾਇਆ ਹੋਇਆ ਡਾਈ ਕਰਵਾ ਕੇ। ਦੇਖੋ, ਜਿਹੜਾ ਕੰਮ ਹੋਊਗਾ ਚਾਹੇ ਥੋੜਾ ਬਹੁਤਾ ਲੇਟ ਭਾਵੇਂ ਹੋ ਜੇ, ਪਰ ਆਪਣਾ ਕੰਮ ਜਿਹੜਾ ਬਹੁਤ ਸੋਚ ਸਮਝ ਕੇ ਮੈਂ ਹਰ ਇੱਕ ਚੀਜ਼ ਹਨਾ ਵੀ ਇੱਥੇ ਇਹ ਚੀਜ਼ ਹੋਊਗੀ, ਇੱਥੇ ਇਹ ਚੀਜ਼ ਹੋਊਗੀ, ਤੇ ਆਪਾਂ ਬਹੁਤ ਸੋਚ ਸਮਝ ਕੇ ਹਰ ਇੱਕ ਚੀਜ਼ ਰੈਡੀ ਕਰਵਾਉਂਦੇ ਆਂਗੇ। ਇਦਾਂ ਨਹੀਂ ਹੈਗਾ ਵੀ ਹਾਂ ਇਹਦੇ ਨੀਚੇ ਵੀ ਮੈਂ ਲਾਈਨਿੰਗ ਲਗਵਾਤੀ, ਦੇਤਾ ਸੂਟ ਸਿਲਾਈ ਨੂੰ, ਨਹੀਂ, ਇਦਾਂ ਨਹੀਂ। ਜਿੱਥੇ ਟਾਪਟਾ ਲੱਗਣਾ ਤਾਂ ਆਪਾਂ ਟਾਪਟਾ ਹੀ ਦਵਾਂਗੇ। ਦੇਖੋ ਜੀ, ਪਹਿਲਾ ਸੂਟ ਇਹ ਸੀਗਾ। ਤੁਸੀਂ ਲੈਣਾ ਚਾਹੁੰਦੇ ਹੋ ਆਪਣਾ ਆਰਡਰ ਕਰ ਦਿਓ। 3000 ਇਹਦਾ ਪ੍ਰਾਈਸ ਹੈਗਾ, ਵਿਦ ਸ਼ਿਪਿੰਗ ਹੈ। ਜਿਹੜੀ ਇਹਦੀ ਬਾਟਮ ਹੈਗੀ ਉਹ ਟਾਈ ਐਂਡ ਡਾਈ ਹੈਗੀ। ਦੇਖੋ ਜੀ, ਇਸ ਤਰ੍ਹਾਂ ਟਾਈ ਐਂਡ ਡਾਈ ਰਹੂਗੀ, ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਤੁਸੀਂ ਜਦੋਂ ਸਟਿਚ ਹੋ ਗਿਆ ਨਾ, ਤੁਸੀਂ ਆਪ ਕਹੋਗੇ ਵੀ ਕਿੰਨਾ ਜ਼ਿਆਦਾ। ਇਹ ਪੌਂਚਿਆਂ ਤੇ ਹੈਗਾ ਟਾਈ ਐਂਡ ਡਾਈ, ਬਾਕੀ ਸਾਰੀ ਪਲੇਨ ਹੈਗੀ। ਦੇਖੋ, ਟਾਈਮ ਦੀ ਬਚਤ ਕੀਤੀ ਹੈਗੀ ਆਪਾਂ। ਫਿਰ ਸਾਰੇ ਹਨਾ ਦੁਪੱਟੇ ਡਾਈ ਨੂੰ ਦਿੰਦੇ ਹੋਗੇ ਤੁਸੀਂ ਮੈਨੂੰ, ਤਾਂ ਫਿਰ ਟਾਈਮ ਲੱਗ ਜਾਂਦਾ। ਘੱਟੋ ਘੱਟ ਮੇਰੇ ਡਾਇਰ ਕੋਲੇ ਅੱਜ ਵੀ ਮੈਂ 20 ਦੁਪੱਟੇ ਦੇ ਕੇ ਆਈ ਆਂਗੀ। ਬਹੁਤ ਦੁਪੱਟੇ ਹੁੰਦੇ ਨੇਗੇ। ਹੁਣ ਵੀ ਉਹ ਅੱਜ 20 ਦੇ ਕੇ ਆਈ ਹਾਂ ਤਾਂ ਮੈਨੂੰ ਪਰਸੋਂ ਤੱਕ ਦੁਪੱਟੇ ਮਿਲਣਗੇ, ਕਿਉਂਕਿ ਟਾਈ ਐਂਡ ਡਾਈ ਕਾਫੀ ਦੁਪੱਟੇ ਹੁੰਦੇ ਨੇ ਆਪਣੇ। ਪਰਸੋਂ ਦੇ ਵੀ ਨਹੀਂ ਪਤਾ ਚੌਥੇ ਨੂੰ ਮਿਲਣ। ਜੇ ਤੁਸੀਂ ਸੂਟ ਤੇ ਪੈਸੇ ਲਾਓਗੇ ਨਾ, ਤੁਹਾਨੂੰ ਬਹੁਤ ਦਿਲ ਨੂੰ ਖੁਸ਼ੀ ਮਿਲੂਗੀ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਇੰਨਾ ਕੁ ਮਤਲਬ ਸਕੂਨ ਵਾਲੇ ਸੂਟ ਨੇਗੇ ਵੀ ਤੁਸੀਂ ਕਹੋਗੇ ਹਰ ਇੱਕ ਚੀਜ਼ ਪਰਫੈਕਟ ਹੈਗੀ ਸੂਟਾਂ 'ਚ। ਦੇਖੋ, ਤੇ ਜਿਹੜੀ ਇਹ ਟੈਬੀ, ਮਤਲਬ ਸੌਰੀ ਬਰਬਰੀ ਹੈ, ਬਰਬਰੀ ਆਪਣੀ ਐਵੇਂ ਨਹੀਂ ਹੈਗੀ ਵੀ ਜਾਂ ਕੋਈ ਏਕੇ ਦੀ ਬਰਬਰੀ ਹੈ ਜਾਂ ਰੀਵਾ ਦੀ ਹੈ ਜਾਂ ਟੀਸਟਾ ਦੀ, ਆਪਣੀ ਚਨਾਰ ਦੀ ਬਰਬਰੀ ਹੈਗੀ। ਸਭ ਤੋਂ ਹਾਈ ਕੁਆਲਿਟੀ ਦੇ ਸੂਟ ਨੇਗੇ ਚਨਾਰ ਦੇ। ਜਿਹੜੀਆਂ ਭੈਣਾਂ ਮੇਰੇ ਤੋਂ ਸੂਟ ਲੈਂਦੀਆਂ ਨੇਗੀਆਂ, ਕਾਫੀ ਭੈਣਾਂ ਨੂੰ ਆਪਣੇ ਕੱਪੜਾ ਬਹੁਤ ਜ਼ਿਆਦਾ ਪਸੰਦ ਆਉਂਦਾ ਹੈਗਾ ਤੇ ਬਹੁਤ ਉਹ ਬਾਰ-ਬਾਰ ਸੂਟ ਲੈ ਰਹੀਆਂ ਨੇ, ਉਹਨਾਂ ਦੇ ਆਰਡਰ ਚੱਲ ਰਹੇ ਨੇਗੇ ਹਨਾ। ਹੁਣ ਮੈਂ ਤੁਹਾਨੂੰ ਇੰਨਾ ਤਾਂ ਸ਼ੋਅ ਵੀ ਨਹੀਂ ਕਰ ਸਕਦੀ ਵੀ ਆਹ ਭੈਣ ਦੇ ਆਰਡਰ ਚੱਲ ਰਹੇ, ਆਹ ਭੈਣ ਦੇ, ਪਰ ਕਾਫੀ ਮੈਂ ਤੁਹਾਨੂੰ ਜਿੰਨੀ ਵੀ ਦੱਸਾਂ ਵੀ ਇੰਨੇ ਕੁ ਕਸਟਮਰ ਨੇ ਆਪਣੇ ਨਾਲ ਟੱਚ ਵੁੱਡ ਜੁੜੇ ਹੋਏ ਹਨ ਤੇ ਬਾਰ-ਬਾਰ ਆਪਾਂ ਤੋਂ ਸੂਟ ਲੈ ਰਹੇ ਨੇਗੇ, ਰੈਡੀ ਕਰਵਾ ਰਹੇ ਨੇ, ਸਟਿਚਿੰਗ ਕਰਵਾ ਰਹੇ ਨੇਗੇ। ਉੱਤਰਾਖੰਡ, ਬੈਂਗਲੌਰ, ਸਾਰੇ ਕਿਤੇ ਆਪਣੇ ਕੋਰੀਅਰ ਜਾਂਦੇ ਨੇ, ਬਾਹਰ ਹਰ ਇੱਕ ਕੰਟਰੀ ਦੇ ਵਿੱਚ ਜਾਂਦੇ ਨੇਗੇ। ਤੁਸੀਂ ਉਹ ਕਿਹੜੀ ਕੰਟਰੀ ਹੈ ਵੀ ਜਿੱਥੇ ਆਪਣੇ ਨਹੀਂ ਜਾਂਦੇ ਹੈਗੇ? ਹਰ ਇੱਕ ਭੈਣ ਆਪਾਂ ਤੋਂ ਸੂਟ, ਕਿਸੇ ਨੇ ਇੱਥੇ ਇੰਡੀਆ ਹੀ ਪਾਰਸਲ ਕਰਵਾ ਲਏ, ਕਿਸੇ ਨੇ ਬਾਹਰ ਕਰਵਾ ਲਏ, ਕਿਸੇ ਨੇ ਰੈਡੀ ਸਟਿਚਿੰਗ ਕਰਵਾਈ ਹੈਗੀ, ਕਿਸੇ ਨੇ ਬਿਨਾਂ ਸਟਿਚਿੰਗ ਤੋਂ, ਜਿੱਦਾਂ ਵੀ, ਪਰ ਕਾਫੀ ਭੈਣਾਂ ਨੇਗੀਆਂ ਜੁੜੀਆਂ ਹੋਈਆਂ ਕਸਟਮਰ ਆਪਣੇ। ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ ਵੀ ਕਿੰਨੇ ਸੌ ਪਲੱਸ ਆਪਣੇ ਨਾਲ ਜੁੜਿਆ ਹੋਇਆ ਹੈਗਾ। ਦੇਖੋ, ਇਹਦੇ ਨਾਲ ਵੀ ਆਪਾਂ ਦੁਪੱਟਾ ਰੱਖਿਆ ਸੀ ਬਰਬਰੀ ਦਾ, ਸੇਮ ਡਾਈ ਕੀਤੀ ਹੋਈ ਹੈਗੀ। ਦੇਖੋ, ਜਿਹੜੇ ਮਤਲਬ ਇਹ ਜਿਹੜੇ ਆਪਾਂ ਡਾਇਮੰਡ ਪਾਏ ਨੇ, ਡਾਇਮੰਡ ਦੇ ਵਿੱਚ ਵੀ ਤੁਸੀਂ ਦੇਖੋ ਵਿੱਚ ਟਾਈ ਐਂਡ ਡਾਈ ਹੈਗੀ, ਇਦਾਂ ਨਹੀਂ ਹੈਗਾ ਵੀ ਐਵੇਂ ਹੀ ਆ ਹਨਾ। ਤੇ ਬਹੁਤ ਸੋਹਣੀ ਚੀਜ਼ ਹੈਗੀ, ਬਹੁਤ ਸੋਹਣੀ ਕੁਆਲਿਟੀ ਹੈਗੀ, ਤੁਸੀਂ ਦੇਖ ਸਕਦੇ ਹੋਗੇ, ਬੇਫਿਕਰ ਹੋ ਕੇ ਲੈ ਸਕਦੇ ਹੋ ਤੁਸੀਂ ਸੂਟ।
ਦੂਜਾ ਸੂਟ ਇਹ ਸੀ ਜੀ ਆਪਣੇ ਕੋਲ। ਕਲਰ ਤੁਹਾਨੂੰ ਸਾਰੇ ਸੋਹਣੇ ਮਿਲਣਗੇ, ਪਰ ਐ ਨਾ ਕਹੋ ਵੀ ਅਸੀਂ ਸਲਵਾਰ ਨਹੀਂ ਲੈਣੀ, ਅਸੀਂ ਚੁੰਨੀ ਨਹੀਂ ਲੈਣੀ, ਕਿਉਂਕਿ ਅਸੀਂ ਵੀ ਦੇਖੋ ਨਾ ਸਾਰੀ ਚੀਜ਼ ਰੈਡੀ ਕਰਵਾਈ ਹੈਗੀ, ਕੁਝ ਸੋਚ ਸਮਝ ਕੇ ਹੀ ਕਰਵਾਈ ਹੈ ਵੀ ਆਪਾਂ ਨਵੀਂ ਚੀਜ਼ ਲੈ ਕੇ ਆਈਏ। ਜੇ ਤਾਂ ਤੁਸੀਂ ਪਲਾਜ਼ੋ ਬਣਾਓਗੇ ਨਾ, ਹੁਣ ਜਿੱਦਾਂ ਟ੍ਰੈਂਡ ਚੱਲ ਰਿਹਾ ਉੱਚੀਆਂ ਸ਼ਰਟਾਂ ਨਾਲ ਪਲਾਜ਼ੋ ਬਣਾ ਰਹੇ ਨੇਗੇ, ਪੈਂਟ ਪਲਾਜ਼ੋ ਥੋੜਾ ਜਿਹਾ ਲੂਜ਼ ਜਿਹਾ, ਇੰਨਾ ਕੁ ਜ਼ਿਆਦਾ ਸੋਹਣੇ ਬਣਦੇ ਨੇ ਟਾਈ ਐਂਡ ਡਾਈ ਪਲਾਜ਼ੋ ਜਿੰਨੇ ਵੀ ਤੁਸੀਂ ਕਹਿ ਲਓ, ਜਾਂ ਫਿਰ ਬਿਲਕੁਲ ਸਟ੍ਰੇਟ ਸਲਵਾਰ ਬਣਾਓ। ਦੇਖੋ, ਇਹਦਾ ਆਪਾਂ ਦੁਪੱਟਾ ਥੋੜਾ ਜਿਹਾ ਚੇਂਜ ਕਰਤਾ, ਇਸ ਤਰ੍ਹਾਂ ਰੱਖਿਆ ਹੈਗਾ। ਦੁਪੱਟੇ ਦੀ ਡਾਈ ਸਭ ਸਾਰਿਆਂ ਦੀ ਹੀ ਬਹੁਤ ਜ਼ਿਆਦਾ ਸੋਹਣੀ ਹੈਗੀ। ਫਟਾਫਟ ਉਹ ਕਰ ਲਓ ਤੁਸੀਂ, ਸਕਰੀਨਸ਼ਾਟ ਲੈ ਲਿਓ, ਕਿਉਂਕਿ ਵੀਡੀਓ ਫਿਰ ਕਾਫੀ ਲੰਬੀ ਬਣ ਜੂਗੀ। ਤੇ ਕਿਉਂਕਿ ਮੈਂ ਸਾਰੇ ਫਿਰ ਕੱਲ ਮੈਂ ਇਦਾਂ ਹੀ ਹੈ ਨਾ, ਇੱਕ ਯੈਲੋ ਸੂਟ ਨਹੀਂ ਖੋਲਿਆ ਹੈਗਾ, ਪਰ ਮੈਨੂੰ ਇੱਕ ਭੈਣ ਦਾ ਫੋਨ ਆਇਆ, ਕਹਿੰਦੇ ਅਸੀਂ ਯੈਲੋ ਸੂਟ ਲੈਣਾ ਸੀਗਾ, ਤੁਸੀਂ ਖੋਲ ਕੇ ਨਹੀਂ ਦਿਖਾਇਆ। ਕੋਈ ਨਾ, ਅੱਜ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਗੀ ਖੋਲ ਕੇ। ਤਾਂ ਕਰਕੇ ਫਿਰ ਮੈਂ ਸਾਰੇ ਸੂਟ ਤੁਹਾਨੂੰ ਤਾਂ ਹੀ ਖੋਲ ਖੋਲ ਦਿਖਾ ਰਹੀ ਹਾਂਗੀ। ਫਿਰ ਮੈਨੂੰ ਫੋਨ ਮੈਸੇਜ ਆਉਂਦੇ ਨੇਗੇ ਵੀ ਤੁਸੀਂ ਖੋਲ ਕੇ ਨਹੀਂ ਦਿਖਾਏ ਹੈਗੇ। ਇਹ ਨਾ ਭੈਣ ਸਾਡਾ ਨਾ ਆ ਪਿਆ ਬਲੈਕ ਸੂਟ, ਹਜੇ ਅਸੀਂ ਕੋਰੀਅਰ ਨਹੀਂ ਕੀਤਾ ਹੈਗਾ। ਇਹ ਦੁਪੱਟਾ ਅਸੀਂ ਪੁੱਛਣਾ ਭੁੱਲ ਜਾਂਦੇ ਹਾਂ ਵੀ ਇਹਦੇ ਨਾਲ ਦੁਪੱਟਾ ਲਗਾਉਣਾ ਕਿ ਨਹੀਂ ਲਗਾਉਣਾ, ਇਹ ਮੰਗਦੇ ਸੀਗੇ ਹਨਾ। ਇਹ ਬਿਨਾਂ ਦੁਪੱਟੇ ਤੋਂ 2250 ਦਾ ਸੂਟ ਸੀਗਾ, ਆਪਾਂ ਸੇਲ ਕੀਤਾ, ਪਲੱਸ ਇਹਨਾਂ ਨੇ ਵਰਕ ਕਰਵਾਇਆ ਹਨਾ। ਤੇ ਤੁਸੀਂ ਦੇਖੋ ਬਹੁਤ ਜ਼ਿਆਦਾ ਠੀਕ ਰੇਟ ਦੇ ਵਿੱਚ ਹੈ, ਪਲੱਸ ਸਲਵਾਰ ਡਾਈ ਕੀਤੀ ਹੋਈ ਹੈਗੀ, ਉਹਦੇ ਨਾਲ ਦਾ ਸੇਮ ਸੂਟ ਹੈ। ਮੰਗ ਰਹੇ ਸੀਗੇ ਵੀ ਤੁਸੀਂ ਲੈ ਕੇ ਆਓ ਹਨਾ, ਤੇ ਫਿਰ ਆਪਾਂ ਹੁਣ ਥੋੜਾ ਜਿਹਾ ਚੇਂਜ ਕਰਕੇ ਇਸ ਤਰ੍ਹਾਂ ਲਿਆਂਦਾ। ਆਹ ਹੈਗੀ ਇਹਦੀ ਸਲਵਾਰ ਤੇ ਨਾਲ ਹੈਗਾ ਦੁਪੱਟਾ ਟਾਈ ਐਂਡ ਡਾਈ। ਇਹਨੂੰ ਆਪਾਂ ਦੇਖੋ, ਜੇ ਤੁਸੀਂ ਕਹੋਗੇ ਆਪਾਂ ਲੈਸ ਵੀ ਲਗਾ ਕੇ ਦੇ ਦਾਂਗੇ ਤੁਹਾਨੂੰ, ਜੇ ਤੁਸੀਂ ਬਿਨਾਂ ਲੈਸ ਤੋਂ ਮੰਗਵਾਉਣਾ, ਬਿਨਾਂ ਲੈਸ ਤੋਂ ਵੀ ਮੰਗਵਾ ਸਕਦੇ ਹੋਗੇ। ਮੇਰੀ ਨਾ ਆਵਾਜ਼ ਬੈਠੀ ਗਈ, ਪਤਾ ਨਹੀਂ ਮੈਂ ਬੋਲ, ਸਪੀਕਰ ਲੈ ਕੇ ਆਉਂਗੀ ਹੁਣ ਥੋੜਾ, ਫਿਰ ਜ਼ੋਰ ਨਹੀਂ ਲੱਗਦਾ ਆਵਾਜ਼ 'ਚ। ਦੇਖੋ ਜੀ, ਡਾਈ ਕਾਫੀ ਜ਼ਿਆਦਾ ਸੋਹਣਾ ਹੈਗਾ। ਬਲੈਕ ਸੂਟ ਤਾਂ ਵੈਸੇ ਵੀ ਬਹੁਤ ਜ਼ਿਆਦਾ ਸੇਲ ਹੁੰਦਾ ਹੈਗਾ, ਇੰਨੀ ਕੁ ਜ਼ਿਆਦਾ ਡਿਮਾਂਡ ਹੈਗੀ। ਇਹ ਤਾਂ ਮੇਰਾ ਪੱਕਾ ਸੂਟ ਸਭ ਤੋਂ ਪਹਿਲਾਂ ਆਰਡਰ ਆਊਗਾ ਇਹ ਸੂਟ ਦਾ। ਸੂਟ ਕੋਈ ਵੀ ਨਹੀਂ ਰਹਿੰਦਾ ਹੈਗਾ, ਸੂਟ ਤਾਂ ਇੱਕ ਅੱਧਾ ਹੀ ਆਪਣੇ ਕੋਲੇ ਬਚਦੇ ਹੁੰਦੇ ਨੇਗੇ, ਨਹੀਂ ਸਾਰੇ ਸੋਲਡ ਹੋ ਜਾਂਦੇ ਹੁੰਦੇ ਨੇ। ਦੇਖੋ, ਇਹ ਵੀ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ। ਸਟਿਚਿੰਗ ਦਾ ਤੁਸੀਂ ਸਾਨੂੰ ਸਟਾਈਲ ਦੱਸ ਦਿਆ ਕਰੋ, ਆਪਾਂ ਹਰ ਤਰ੍ਹਾਂ ਦੀ ਸਟਿਚਿੰਗ ਕਰ ਦਿਆਂਗੇ। ਜਿੱਦਾਂ ਵੀ ਤੁਸੀਂ ਕਹੋਗੇ ਵੀ ਸਾਡੀ ਇਸ ਤਰ੍ਹਾਂ ਦੀ ਸਟਿਚਿੰਗ ਹੋਣੀ ਚਾਹੀਦੀ ਹੈ ਹਨਾ, ਤੇ ਆਪਾਂ ਜ਼ਰੂਰ ਕਰਾਂਗੇ। ਇਹਦਾ ਵੀ ਡਾਇਮੰਡ ਪਾਏ ਹੋਏ ਨੇ ਦੁਪੱਟੇ ਦੇ ਵਿੱਚ, ਇਸ ਤਰ੍ਹਾਂ ਡਾਈ ਕੀਤਾ ਹੋਇਆ ਹੈਗਾ। ਦੇਖੋ ਜੀ, ਠੀਕ ਹੈ ਜੀ।
ਤੇ ਲਾਸਟ ਸੂਟ ਹੈਗਾ ਇਹ ਵਾਲਾ। ਦੇਖੋ ਜੀ, ਇਸ ਤਰ੍ਹਾਂ ਇਹਦੀ ਬਾਟਮ ਹੈਗੀ ਨਾਲ ਟਾਈ ਐਂਡ ਡਾਈ। ਵਿੱਚੋਂ ਤਾਂ ਇਹ ਸਾਰੀਆਂ ਪਲੇਨ ਨੇਗੀਆਂ ਬਾਟਮ ਜਿਹੜੇ, ਮਤਲਬ ਇਹ ਡਾਈ ਹੈਗੀ ਸਿਰਫ, ਮਤਲਬ ਪੌਂਚਿਆਂ ਜਾਂ ਤੁਸੀਂ ਪਲਾਜ਼ੋ ਬਣਾਓਗੇ, ਕੁਝ ਵੀ ਬਣਾਓਗੇ, ਉਸ ਤਰ੍ਹਾਂ ਆਊਗੀ ਨੀਚੇ। ਦੇਖੋ, ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ ਦੁਪੱਟਾ। ਕਲਰ ਦੇਖੋ ਕਿੰਨੇ ਜ਼ਿਆਦਾ ਖਿੜਦੇ ਨੇ ਇਹਦੇ ਵਿੱਚ। ਠੀਕ ਹੈ ਜੀ, 3000 ਪ੍ਰਾਈਸ ਹੈ ਸਾਰਿਆਂ ਦਾ, ਪਲੱਸ ਸ਼ਿਪਿੰਗ ਹੈ। ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ ਤੇ ਜਿਹੜੀ ਸ਼ਿਪਿੰਗ ਹੁੰਦੀ ਹੈਗੀ, ਆਪਾਂ ਕੁਝ ਵੀ ਐਕਸਟਰਾ ਕਦੇ ਵੀ ਨਹੀਂ ਲਈ ਹੈਗੀ। ਭੈਣਾਂ ਪੁੱਛਦੀਆਂ ਹੁੰਦੀਆਂ ਨੇ ਤੁਹਾਡੀ ਸ਼ਿਪਿੰਗ, ਆਪਣੀ ਕੋਈ ਸ਼ਿਪਿੰਗ ਨਹੀਂ ਹੁੰਦੀ। ਜਿੰਨਾ ਆਪਾਂ ਸੂਟ ਦੇ ਵਿੱਚ ਤੁਹਾਨੂੰ ਪ੍ਰਾਈਸ ਦੱਸਿਆ ਹੁੰਦਾ ਹੈਗਾ, ਉਹੀ ਹੁੰਦਾ ਹੈਗਾ ਆਪਣਾ, ਤੇ ਤੁਸੀਂ ਲੈ ਸਕਦੇ ਹੋ। ਦੇਖੋ, ਇਹਦੇ ਨਾਲ ਦੀ ਨਾ ਮੈਂ ਸ਼ਰਟ ਡਾਈ ਕਰਨੀ ਦੇ ਆਈ ਨਹੀਂ, ਮੈਂ ਤੁਹਾਨੂੰ ਸੂਟ ਦਿਖਾਉਂਦੀ। ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਸੀ ਬੰਦ ਚਾਕਾਂ ਵਾਲਾ ਤੇ ਬਹੁਤ ਜ਼ਿਆਦਾ ਆਲੇ ਦੁਆਲੇ ਆਪਣੇ ਗਾਹ ਪਿਆ ਪਿਆ ਹੈਗਾ। ਤੇ ਅੱਜ ਮੈਂ ਪੈਕ ਕਰਨੇ ਨੇਗੇ, ਪਾਰਸਲ ਪੈਕ ਕਰਨੇ ਨੇਗੇ ਕੁਛ ਕੁ ਭੈਣਾਂ ਦੇ ਬਾਹਰਲੀਆਂ ਦੇ, ਬਸ ਮੈਂ ਸੈਟਰਡੇ ਨੂੰ ਉਹਨਾਂ ਦੇ ਪਾਰਸਲ ਕਰਨੇ ਨੇਗੇ। ਤੇ ਥੋੜ੍ਹਾ ਜਿਹਾ ਨਾ ਜਿੱਦਾਂ ਹਨਾ ਤੁਸੀਂ ਸੂਟ ਹੁੰਦੇ ਨੇ ਤੁਹਾਡੇ 40 50, ਜਿੰਨੇ ਵੀ ਤੁਸੀਂ ਸੂਟ ਰੈਡੀ ਕਰਵਾਉਂਦੇ ਹੋ, 20 ਕਰਵਾਉਂਦੇ ਹੋ, ਮੈਨੂੰ ਘੱਟੋ ਘੱਟ ਮਹੀਨਾ ਡੇਢ ਮਹੀਨੇ ਦਾ ਟਾਈਮ ਦੇ ਕੇ ਚੱਲਿਆ ਕਰੋ ਜੀ, ਕਿਉਂਕਿ ਵਰਕ ਵੀ ਹੁੰਦੇ ਨੇਗੇ, ਸਟਿਚਿੰਗ ਵੀ ਹੁੰਦੇ ਨੇ, ਫਿਰ ਡਾਈ ਵੀ ਹੁੰਦੇ ਨੇਗੇ, ਲੈਸਾਂ ਵੀ ਲੱਗਦੀਆਂ ਨੇਗੀਆਂ ਤੇ ਕਾਫੀ ਜ਼ਿਆਦਾ ਮਤਲਬ ਕੰਮ ਹੋ ਜਾਂਦਾ ਹੁੰਦਾ। ਥੋੜ੍ਹੇ ਥੋੜ੍ਹੇ ਨਾਲ ਹਨਾ ਬਹੁਤ ਟਾਈਮ ਲੱਗ ਜਾਂਦਾ ਹੈਗਾ। ਇੱਕ ਸੂਟ ਘੱਟੋ ਘੱਟ 4 ਤੋਂ 5 ਦਿਨ ਖਾ ਹੀ ਜਾਂਦਾ, ਇੱਕ ਹਫ਼ਤਾ ਖਾ ਜਾਂਦਾ ਹੁੰਦਾ ਇੱਕ ਸੂਟ, ਪਲੱਸ ਮਤਲਬ ਦੁਪੱਟੇ ਤੱਕ ਹਨਾ। ਫਿਰ ਵੀ ਹੁਣ ਤੁਸੀਂ ਦੇਖ ਲਓ ਵੀ ਕਿੰਨਾ ਟਾਈਮ ਲੱਗ ਜਾਂਦਾ ਇੱਕ ਸੂਟ ਨੂੰ ਵੀ। ਕੋਈ ਗੱਲ ਨਹੀਂ ਜੀ, ਤੁਸੀਂ ਆਪਣਾ ਪਹਿਲਾਂ ਆਰਡਰ ਦਿਆ ਕਰੋ ਤੇ ਆਰਡਰ ਜਿਹੜੇ ਅੱਜ ਵਾਲੇ ਸੂਟ ਨੇਗੇ ਫਾਸਟਲੀ ਕਰ ਦਿਓ, ਫਿਰ ਕਈ ਭੈਣਾਂ ਨਾਰਾਜ਼ ਹੋ ਜਾਂਦੀਆਂ ਨੇ, ਨਹੀਂ ਸੂਟ ਰਹਿੰਦੇ ਹੈਗੇ ਹਨਾ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਡੇ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।